ਬਾਪੂ ਜੀ, ਇੱਕ ਐਗਜ਼ਾਮਪਲ ਸੈੱਟ ਹੋਈ ਹੈ ਤੁਹਾਡੇ ਹਲਕੇ 'ਚ ਕਿ ਇਸ ਵਾਰ ਨਾ ਤਾਂ ਕੋਈ ਸ਼ਰਾਬ ਚੱਲੀ, ਨਾ ਪੈਸਾ ਚੱਲਿਆ। ਕੀ ਲੱਗਦਾ ਕਿ ਪੰਜਾਬ 'ਚ ਇਹੀ ਇਸ ਤਰ੍ਹਾਂ ਦੀ ਐਗਜ਼ਾਮਪਲ ਸੈੱਟ ਹੋਣੀਆਂ ਚਾਹੀਦੀਆਂ ਹੋਰ ਜਗ੍ਹਾ ਤੇ?
ਛਬੀਲਾਂ ਜ਼ਰੂਰ ਲੱਗੀਆਂ ਵੈਸੇ।
ਇਹ ਚੀਜ਼ ਹੈ ਕਿ ਨਸ਼ਿਆਂ ਦੇ ਖਿਲਾਫ ਤੇ ਅਸੀਂ ਲੜਾਈ ਲੜ ਰਹੇ ਹਾਂ ਤੇ ਅਸੀਂ ਨਸ਼ਿਆਂ ਨੂੰ ਤੇ ਅਸੀਂ ਚਾਹੁੰਦੇ ਵੀ ਇਹ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਨਸ਼ਿਆਂ ਨਾਲ ਨਹੀਂ ਗੱਲ ਬਣਨੀ।
ਜੀ।
ਇਹ ਆਪਾਂ ਲੋਕਾਂ ਦੇ ਨਾਲ ਵਿਚਰੇ, ਲੋਕਾਂ ਦੇ ਕੰਮ ਧੰਦੇ ਕਰੀਏ, ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਬਣੀਏ ਤਾਂ ਹੀ ਆ। ਇਹ ਮੇਰਾ ਖਿਆਲ ਹੈ ਕਿ ਨਸ਼ੇ ਤੇ ਸਾਡੇ ਨੌਜਵਾਨੀ ਨੂੰ ਖਾ ਰਹੇ, ਇਹਨਾਂ ਨੂੰ ਤੇ ਸਗੋਂ ਬੜਾਵਾ ਦੇਣ ਦੀ ਥਾਂ ਇਹਨਾਂ ਨੂੰ ਜਿੱਦਾਂ ਵੀ ਹੋ ਸਕਦੇ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਸਾਨੂੰ ਸਾਰੇ ਆਪਣੇ ਸਮਾਜਿਕ ਜ਼ਿੰਦਗੀ 'ਚੋਂ ਵੀ ਇਹ ਨਸ਼ਿਆਂ ਨੂੰ ਆਪਾਂ ਨੂੰ ਬਾਹਰ ਕੱਢਣਾ ਜ਼ਰੂਰੀ।
ਤੁਸੀਂ ਸਮਝਦੇ ਹੋ ਕਿ ਅੰਮ੍ਰਿਤਪਾਲ ਸਿੰਘ ਹੁਣ ਜੇਕਰ ਬਾਹਰ ਨਹੀਂ ਆਉਂਦੇ, ਫਿਰ ਤੁਸੀਂ ਵਿਚਰੋਗੇ ਹੁਣ ਖਡੂਰ ਸਾਹਿਬ ਹਲਕੇ 'ਚ ਕਿ ਮਾਤਾ ਜੀ ਹੁਣੇ ਵਿਚਰਨਗੇ? ਕਿਸ ਤਰ੍ਹਾਂ ਰੂਪਰੇਖਾ ਤਿਆਰ ਹੈ?
ਨਹੀਂ, ਜਿੰਨਾ ਚਿਰ ਉਹ ਨਹੀਂ ਆਉਂਦੇ ਅਸੀਂ ਸੰਗਤਾਂ ਦਾ ਧੰਨਵਾਦ ਤੇ ਕਰਾਂਗੇ ਕਿ ਜਿਨ੍ਹਾਂ ਨੇ ਸਾਨੂੰ ਐਡਾ ਸਹਿਯੋਗ ਦਿੱਤਾ, ਅਸੀਂ ਉਹਨਾਂ ਨੂੰ ਮਿਲਾਂਗੇ। ਕੋਈ ਜਿੰਨੇ ਸਾਡੇ ਕੋਲ ਜਿੰਨੇ ਕੋ ਸਾਡੀ ਗੁਰੂ ਮਹਾਰਾਜ ਸਮਰੱਥਾ ਦੇਣਗੇ, ਅਸੀਂ ਉਹਨਾਂ ਨੂੰ ਦੁੱਖ ਸੁੱਖ 'ਚ ਉਹਨਾਂ ਦੇ ਨਾਲ
ਜਿੱਤਣ ਤੋਂ ਬਾਅਦ ਚ ਚਾਰਾਜੋਈਆਂ ਸਟਾਰਟ ਹੋ ਜਾਣਗੀਆਂ ਕਿ ਭਾਈ ਸਾਹਿਬ ਛੇਤੀ ਬਾਹਰ ਆ ਜਾਣ।
ਨਹੀਂ, ਚਾਰਾਜੋਈ ਅਸੀਂ ਤੇ ਗੁਰੂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਕੋਈ ਵਿਧੀ ਬਣਾ ਕੇ ਤੁਸੀਂ ਨਾ ਹੀ ਸਾਨੂੰ ਇਹੋ ਜਿਹੀਆਂ ਚਾਰਾਜੋਈਆਂ ਕਰਨੀਆਂ ਪੈਣ, ਤੁਸੀਂ ਕੋਈ ਕਿਰਪਾ ਕਰੋ।
ਕਿਉਂਕਿ ਪਹਿਲਾਂ ਵੀ
ਤੇ
ਜੇ ਬਾਕੀ ਜਿਹੜੇ ਨੌਜਵਾਨ ਉੱਥੇ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਾਕੀ ਵੀ ਨੌਜਵਾਨ ਆ।
ਤੁਹਾਡੇ ਵੱਲੋਂ ਇੱਕ ਐਜੀਟੇਸ਼ਨ ਖੋਲ੍ਹਿਆ ਗਿਆ।
ਅਸੀਂ ਸਾਰਿਆਂ ਵਾਸਤੇ ਕਰ ਰਹੇ ਹਾਂ, ਜਿੰਨੇ ਵੀ ਇਹ ਵੀ ਆ, ਉਹਨਾਂ ਤੋਂ ਪਹਿਲਾਂ ਦੇ ਵੀ ਆ, ਜਿਨ੍ਹਾਂ ਨਾਲ ਕੋਈ ਧੱਕਾ ਹੋਇਆ, ਜਿਹਨਾਂ ਨੂੰ ਜ਼ਬਰਦਸਤੀ ਜੇਲ੍ਹ ਤੇ ਸਾਰਿਆਂ ਦੇ ਅਸੀਂ
ਨਹੀਂ, ਡਿਬਰੂਗੜ੍ਹ ਦੇ ਵਿੱਚ ਮੈਂ ਗੱਲ ਕਰ ਰਿਹਾ ਕਿ ਭਾਈ ਸਾਹਿਬ ਦੇ ਨਾਲ ਜਿਹੜੇ 9 ਜਾਂ 10 ਬਾਕੀ ਵੀ ਜਿਹੜੇ ਸਾਰੇ, ਉਹਨਾਂ ਸਾਰਿਆਂ ਦੀ ਚਾਰਾਜੋਈ ਹੋਊ।
ਮੇਰਾ ਖਿਆਲ ਹੈ ਕਿ ਸਭ ਜਦੋਂ ਭਾਈ ਸਾਹਿਬ ਆ ਜਾਣਗੇ ਤੇ ਬਾਕੀ ਦੇ ਭਾਈ ਸਾਹਿਬ ਦਾ ਕਰਕੇ ਹੀ ਬਣਦੇ ਆ, ਸਾਰੇ ਬਾਹਰ ਆ ਜਾਣਗੇ। ਇਹ
ਤੇ ਬੰਦੀ ਸਿੰਘਾਂ ਦੀ ਵੱਡੀ ਮੰਗ ਹੈ ਇਸ ਟਾਈਮ ਦੇ ਉੱਤੇ, ਜਿਹੜਾ ਕਿ ਅਮਿਤ ਸ਼ਾਹ ਜੀ ਤੇ ਵੈਸੇ ਕਹਿ ਹੀ ਚੁੱਕੇ ਆ, ਬਿੱਟੂ ਜੀ ਦੀ ਰੈਲੀ ਤੇ ਆਉਂਦੇ ਆ, ਉੱਥੇ ਕਹਿੰਦੇ ਕਿ ਬੇਅੰਤ ਸਿੰਘ ਦੇ ਕਾਤਲਾਂ ਤੋਂ ਛੱਡੇ ਨਹੀਂ ਜਾਊ।
ਨਹੀਂ, ਇਹ ਤੇ ਉਹ ਕਹਿੰਦੇ ਹੀ ਆ ਨਾ, ਜੇ ਪੰਜਾਬ ਦੇ ਲੋਕ ਇਕੱਠੇ ਹੋ ਜਾਣਗੇ ਤੇ ਆਵਾਮ ਇਕੱਠੀ ਹੋ ਜਾਊਗੀ ਤੇ ਮੇਰਾ ਖਿਆਲ ਹੈ ਕਿ ਸੱਚੇ ਦਿਲ ਤੋਂ ਉਹਦੀ ਕੋਈ ਅਗਵਾਈ ਕਰਨ ਵਾਲਾ ਲੀਡਰ ਹੋਊਗਾ ਤੇ ਲੋਕ ਇਕੱਠੇ, ਲੋਕਾਂ ਦੇ ਦਿਲ 'ਚ ਸਾਰਿਆਂ ਦੇ ਦਰਦ ਹੈ ਕਿ ਉਹਨਾਂ ਨਾਲ ਉਹ ਸਾਡੇ ਵਾਸਤੇ ਕੁਰਬਾਨੀ ਕੀਤੀ ਹੈ। ਮੇਰੇ ਖਿਆਲ ਕੋਈ ਲੀਡਰ ਅੱਗੇ ਹੋ ਕੇ ਹਾਕ ਮਾਰੂਗਾ ਤੇ ਸਾਰੇ ਪੰਜਾਬ ਦੇ ਲੋਕ ਉਹਨਾਂ ਦਾ ਸਾਥ ਦੇਣਗੇ ਤੇ ਇਹਨਾਂ ਨੂੰ ਮਜਬੂਰਨ ਛੱਡਣਾ ਪਊਗਾ।
ਪ੍ਰਚਾਰ ਤੇ ਪ੍ਰਸਾਰ ਭਾਈ ਸਾਹਿਬ ਕਰਦੇ ਹੁੰਦੇ ਸੀ, ਇਸ ਟਾਈਮ ਸਿਆਸਤ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਆ। ਕੀ ਲੱਗਦਾ ਧਰਮ ਉੱਪਰ ਤੇ ਸਿਆਸਤ ਥੱਲੇ ਰਹੂ?
ਹਾਂਜੀ ਹਾਂਜੀ, ਧਰਮ ਉੱਪਰ ਰਹੂਗਾ, ਸਿਆਸਤ ਥੱਲੇ ਰਹੂਗੀ ਜੀ। ਇਹ ਜਿੰਨਾ ਚਿਰ
ਕੁਰਸੀ ਤੇ ਬੈਠਣ ਤੋਂ ਬਾਅਦ ਦੇ ਵਿੱਚ ਬੜਾ ਕੁਝ ਹੋ ਜਾਂਦਾ ਲੱਗਦਾ।
ਨਹੀਂ, ਮੇਰਾ ਖਿਆਲ ਹੈ ਕਿ ਜਿਹਨੂੰ ਤੇ ਇਹ ਕੁਰਸੀ ਵਾਸਤੇ ਆਇਆ ਬੰਦਾ ਉਹ ਤੇ ਕਰ ਸਕਦਾ ਇੱਦਾਂ ਤੇ, ਪਰ ਇਹ ਸਾਡਾ ਮਕਸਦ ਨਹੀਂ ਗਾ ਕਿ ਕੁਰਸੀ ਨਾਲ ਚਿੰਬੜੇ ਰਹਿਣਾ ਜਾਂ ਅਸੀਂ ਕੁਰਸੀ ਵਾਸਤੇ ਧਰਮ ਨੂੰ ਵੇਚ ਦਈਏ। ਸਾਡੇ ਵਾਸਤੇ ਧਰਮ ਸਰਬੋਤਮ ਹੈ, ਸਭ ਤੋਂ ਉੱਪਰ ਧਰਮ ਹੈ ਸਾਡਾ।
ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਲਾਸਟ?
ਨਹੀਂ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਹੀ ਕਰ ਸਕਦੇ ਹਾਂ ਜੀ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਪੂਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ, ਖਡੂਰ ਸਾਹਿਬ ਦੇ ਲੋਕਾਂ ਦਾ ਵੀ, ਤੇ ਜਿਹੜਾ ਇਹਨਾਂ ਨੇ ਬਥੇਰੀ ਨਫ਼ਰਤ ਫੈਲਾਉਣ ਦੀ, ਆਪਸੀ ਭਾਈਚਾਰੇ 'ਚ ਬਥੇਰੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਲੋਕਾਂ ਨੇ ਕੋਈ ਅਸਰ ਨਹੀਂ ਕੀਤਾ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।